ਸਾਡਾ ਇਹ ਪਿੰਡ ਬੇਸ਼ੱਕ ਮਾਨਸਾ ਜ਼ਿਲ੍ਹੇ ਦਾ ਪਛੜਿਆ ਪਿੰਡ ਕਹਿ ਦਿੰਦੇ ਨੇ ਪਰ ਅੱਜ ਤੁਸੀਂ ਮਾਨ ਨਾ ਕਹਿ ਸਕਦੇ ਹੋ ਅਸੀਂ Google ਤੇ ਸਰਚ ਮਾਰੋਗੇ ਤਾਂ ਆਪਾ ਪੰਜਾਬ ਤੋਂ ਵੀ ਪਹਿਲਾਂ ਦਿਖਾਈ ਦਿੰਦੇ ਆ ਇਹ ਮਾਨ ਆਪਾਂ ਨੂੰ ਉਸ ਬੱਚੇ ਦੇ ਰਾਹੀਂ ਮਿਲਿਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੈਂ ਇਹ ਗੱਲ ਮਾਨ ਨਾ ਕਹਿ ਸਕਦਾ ਜਦੋਂ ਤੁਸੀਂ ਇਹ ਬੱਚਾ ਗੀਤ गा ਰਿਹਾ ਸੀ ਤਾਂ ਮੇਰੀ ਬੇਟੀ ਦੇ ਅੱਖਾਂ ਤੋਂ ਵਿੱਚ ਪਾਣੀ ਸੀ ਮੈਂ ਸਮਝ ਸਕਦਾ ਕਿ ਹਰ ਇੱਕ ਬੱਚੀ ਨੂੰ ਲੱਗਿਆ ਵੀ ਜਿੱਦਾਂ ਮੇਰਾ ਮਾਂ ਜਾਇਆ ਮੇਰੇ ਤੋਂ ਦੂਰ ਗਿਆ ਹੁੰਦਾ ਚਾਹੇ ਉਹ ਕਿਸੇ ਵੀ ਧਰਮ ਦੀ ਹੈ ਚਾਹੇ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦੀ ਹੈ ਚਾਹੇ ਉਹ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦੀ ਹੈ ਪਰੰਤੂ ਮੈਂ ਇਹ ਗੱਲ ਬੜੇ ਮਾਣ ਨਾਲ ਕਹਿੰਦਾ ਕਿ ਮੇਰਾ ਬੱਚਾ ਹਰ ਪਰਿਵਾਰ ਦਾ ਪੁੱਤ ਬਣਿਆ ਹਰ ਭੈਣ ਦਾ ਭਰਾ ਬਣਿਆ ਇਹ ਅੱਜ ਮੈਨੂੰ ਬਿਸ਼ਪ ਲੈਵਲ ਤੇ ਇੱਕ ਉਹ ਜੇ ਫੇਮਸ ਮਾਪਿਆਂ ਦੇ ਵਿੱਚ ਸ਼ਾਮਲ ਕੀਤਾ ਤਾਂ ਉਹ ਕੀਤਾ এডੂਕੇਸ਼ਨ ਨੇ ਉਹ ਬੱਚੇ ਦੀ ਸਖਤ ਮਿਹਨਤ ਨੇ ਹਰਪ੍ਰੀਤ ਸਿੰਘ ਜੀ ਤਾਂ ਉਹਨਾਂ ਦੇ ਨਾਲ ਹੋਂਚੇ ਪ੍ਰਿੰਸੀਪਲ ਸਾਹਿਬਾਨ ਪੱਤਰਕਾਰ ਸਾਹਿਬਾਨ ਤੇ ਮੇਰੇ ਨਗਰ ਨਿਵਾਸੀ ਮਾਪੇ ਨੇੜੇ ਪਹੁੰਚੇ ਨੇ ਸਾਰੇ ਅੱਜ ਦੇ ਸਮਾਗਮ ਤੇ ਪਿਆਰੇ ਬੱਚਿਓ ਸਭ ਤੋਂ ਪਹਿਲਾਂ ਫਤਿਹ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਇਹ ਹਫਤਾ ਹੈ ਸਾਡੀ ਕੌਮ ਦਾ ਬੜਾ ਵਿਰਾਗ ਮਈ ਹਫਤਾ ਨਿੱਕੀਆਂ ਜੰਦਾ ਵੱਡੇ ਸਾਕੇ ਪਹਿਲਾ ਸਾਡੀ ਕੌਮ ਦੇ ਰਹਿਬਰ ਮਹਾਨ ਸ਼ਹੀਦ ਬਾਬਾ ਜੁਰਾਵਾਰ ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰਦੇ ਹੋਏ ਇੱਕ ਛੋਟਾ ਜਿਹਾ ਜੰਦਾ ਜਗਾਰਾ ਲਾਈਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਿਉਂਕਿ ਇਹਨੀ ਵੱਡੀ ਕੁਰਬਾਨੀ ਤੋਂ ਬਾਅਦ ਜੇ ਅਸੀਂ ਕੁਝ ਫਿਰ ਵੀ ਨਾ ਸਿੱਖਿਆ ਤਾਂ ਫਿਰ ਸਾਡੇ ਨੇ ਮਾਰੀ ਗੱਲ 7 ਸਾਲ ਤੇ 9 ਸਾਲ ਦੀ ਉਮਰ ਤੁਹਾਡੇ ਲਈ ਇੱਕ ਪ੍ਰੇਰਣਾ ਕਿਉਂਕਿ ਇਹੀ 골ਡਨ ਟਾਈਮ ਹੈ ਜੇ ਤੁਸੀਂ ਕਹੋਗੇ ਵੀ ਉਸ ਤੋਂ ਬਾਅਦ ਅਸੀਂ ਹੋਰ ਵੱਡੇ ਹੋ ਕੇ ਫਿਰ ਅਸੀਂ ਆਹ ਚੀਜ਼ ਸਿੱਖਾਂਗੇ ਐ ਕਰਾਂਗੇ ਮੁਸ਼ਕਲ ਹੈ ਮੈਡੀਕਲ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਵੀ ਜਿਹੜੀਆਂ ਚੰਗੀਆਂ ਆਦਤਾਂ 14 ਸਾਲ ਤੱਕ ਆਪਾਂ ਆਪਣੇ ਅੰਦਰ ਲੈ ਆਵਾਂਗੇ ਉਹੀ ਸਾਡੇ ਨਾਲ ਉਮਰ ਭਰ ਚੱਲਣੀਆਂ ਨੇ ਉਸ ਤੋਂ ਬਾਅਦ ਥੋੜਾ ਬਹੁਤ ਤਾਂ 19 21 ਅਸੀਂ ਸੁਧਾਰਤਾ ਕਰ ਸਕਦੇ ਆ ਪਰੰਤੂ ਛੱਡਿਆ ਨਹੀਂ ਜਾ ਸਕਦਾ ਜੇ ਅਸੀਂ ਕੋਈ ਬੁਰੀ ਆਦਤ ਸਾਨੂੰ ਲੱਗੇ ਤਾਂ ਕੌਮੀ ਸੇਵਾ ਜੋਇਨਰ ਦੇ ਅਧੀਨ ਜਿਹੜਾ ਸਟਾਫ ਨੇ ਇਹ ਉਦਦਮ ਕੀਤਾ ਕੈਂਪ ਲਾਉਣ ਦਾ ਤੁਸੀਂ ਸਾਰੇ ਭੈਣ ਭਰਾਵਾਂ ਵਾਂਗੂ ਇੱਕ ਪਰਿਵਾਰ ਵਾਂਗੂ ਇੱਕ ਫੈਮਿਲੀ ਬਣ ਕੇ ਇੱਥੇ ਸਾਰੇ ਰਹੇ ਆ ਆਪਣੇ ਆਪ ਨੂੰ ਸੰਭਾਲਿਆ ਥੋੜੇ ਸਾਧਨਾਂ ਦੇ ਵਿੱਚ ਤੁਸੀਂ ਆਪਣੇ ਬਿਸਤਰੇ ਤੋਂ ਲੈ ਕੇ ਆਪਣੇ ਖਾਣ ਪੀਣ ਤੋਂ ਲੈ ਕੇ ਹਨਾ ਕਿੰਨਾ ਸੋਹਣਾ ਰੂਟੀਨ ਬਣਾਇਆ ਤਾਂ ਇਥੋਂ ਤੁਸੀਂ ਇੱਕ ਟੀਮ ਵਰਕ ਨੂੰ ਵੀ ਸਿੱਖਿਆ ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪੋ ਆਪਣੀ ਲਿਮਟ ਦੇ ਵਿੱਚ ਰਹਿ ਕੇ ਮੰਨ ਕੇ ਮੈਨੂੰ ਸ਼ਬਦਾਂ ਨਾਲ ਬਿਆਨ ਕਰਨ ਦਾ ਔਖਾ ਵੀ ਤੁਸੀਂ ਕਿੰਨਾ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਹੋਗੇ ਇਹੋ ਜਿਹੀ ਕੈਂਪ ਜਿੱਥੇ ਮੈਨੂੰ ਸਕੂਲ ਵਰਦਿਆ ਹੀ ਮਲ ਸਕੂਲ ਦਾ ਮਹਾੰਦਰਾ ਹੀ ਏ ਇਦਾਂ ਲੱਗਿਆ ਜਿਦਾਂ ਕੋਈ ਮੈਨੂੰ ਨਵਾਂ ਨਵਾਂ ਪਨ ਲੱਗ ਰਿਹਾ ਸੀ ਸਕੂਲ ਦੇ ਵਿੱਚ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੰਨੀ ਮਿਹਨਤ ਕੰਮ ਦੇ ਲਈ ਸਰਦੀ ਦੇ ਵਿੱਚ ਔਰ ਇੰਨੇ ਸੋਹਣੇ ਢੰਗ ਦੇ ਨਾਲ ਤੁਸੀਂ ਸਾਰੇ ਕੈਂਪ ਨੂੰ ਸੰਪੂਰਨ ਕੀਤਾ ਹੈ ਤਾਂ ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਤਹਿਤੋਂ ਵਧਾਈ ਦਿੰਦਾ ਹਾਂ। ਔਰ ਸਟਾਫ ਨੂੰ ਵੀ ਇਹ ਬੇਨਤੀ ਕਰਦਾ ਵੀ ਅੱਗੇ ਤੋਂ ਇਦਾਂ ਦੇ ਕੈਂਪ ਇਹ ਜਿਹੜੇ ਆਪਾਂ ਛੋਟੇ ਛੋਟੇ 2 2 4 4 ਮਹੀਨਿਆਂ ਦੇ ਗੈਪ ਨਾਲ ਹੋਰ ਆਪਾਂ ਲਗਾਉਂਦੇ ਦੀ। ਬਾਕੀ ਬੇਟੇ ਨੇ ਗੀਤ ਗਾਇਆ ਸਿੱਖਰ ਮੈਨੂੰ ਵੀ ਕਾਫੀ ਮੈਂ ਬੈਠਾ ਬੈਠਾ ਬਰਾਗ ਦੇ ਵਿੱਚ ਆ ਗਿਆ ਸੀ। ਤਾਂ ਕਿੰਨਾ ਸੋਹਣਾ ਬੱਚਿਆਂ ਨੇ ਪ੍ਰੋਗਰਾਮ ਕੀਤੇ ਨੇ। ਇਹਦੇ ਨਾਲ ਤੁਹਾਡੇ 'ਚ ਇੱਕ ਸੈਲਫ ਕੌਨਫੀਡੈਂਸ ਹੁੰਦਾ ਹੈ। ਤੁਸੀਂ ਮੇਰੇ ਤੋਂ ਇੱਕ ਗੱਲ ਮੇਰੇ ਪਰਿਵਾਰ ਤੋਂ ਸਿੱਖ ਸਕਦੇ ਹੋ ਕਿ ਜੇ ਮੈਂ ਇਸੇ ਸਕੂਲ ਤੋਂ ਜਦੋਂ ਗਿਆ ਤਾਂ ਮੇਰਾ ਜੀਵਨ ਵੀ ਇੱਕ ਮੰਜ਼ੂਰ ਦਾ ਜੀਵਨ ਸੀ। ਜੀ ਅੱਜ ਮੈਨੂੰ ਵਿਸ਼ਵ ਲੈਵਲ ਤੇ ਇੱਕ ਉਹ ਜੇ ਫੇਮਸ ਮਾਪਿਆਂ ਦੇ ਵਿੱਚ ਸ਼ਾਮਲ ਕੀਤਾ ਤਾਂ ਉਹ ਕੀਤਾ এডੂਕੇਸ਼ਨ ਨੇ ਉਹ ਬੱਚੇ ਦੀ ਸਖਤ ਮਿਹਨਤ ਨਹੀਂ ਉਹਨੇ ਵੀ ਇਹਨਾਂ ਸਕੂਲਾਂ ਦੇ ਵਿੱਚੋਂ ਤੁਹਾਡੇ ਵਾਂਗ ਹੀ ਵਿਚਰ ਕੇ ਥੋੜੇ ਸਾਧਨਾਂ ਦੇ ਵਿੱਚੋਂ ਇਹ ਸਾਰੀਆਂ ਉਪਲਾਬਧੀਆਂ ਨੂੰ ਹਾਸਲ ਕੀਤਾ ਤੇ ਮੈਂ ਇਹ ਗੱਲ ਮੰਨਣਾ ਕਹਿ ਸਕਦਾ ਜਦੋਂ ਤੁਸੀਂ ਇਹ ਬੱਚਾ ਗੀਤ गा ਰਿਹਾ ਸੀ ਤਾਂ ਬੇਵਰੀ ਬੇਟੀ ਦੇ ਅੱਖਾਂ ਤੋਂ ਵਿੱਚ ਪਾਣੀ ਸੀ ਮੈਂ ਸਮਝ ਸਕਦਾ ਵੀ ਹਰ ਇੱਕ ਬੱਚੀ ਨੂੰ ਲੱਗਿਆ ਵੀ ਜਿੱਦਾਂ ਮੇਰਾ ਮਾਂ ਜਾਇਆ ਮੇਰੇ ਤੋਂ ਦੂਰ ਗਿਆ ਹੁੰਦਾ ਚਾਹੇ ਉਹ ਕਿਸੇ ਵੀ ਧਰਮ ਦੀ ਹੈ ਚਾਹੇ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦੀ ਹੈ ਚਾਹੇ ਉਹ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦੀ ਹੈ ਪਰੰਤੂ ਮੈਂ ਇਹ ਗੱਲ ਬੜੇ ਮਾਣ ਨਾਲ ਕਹਿੰਦਾ ਕਿ ਮੇਰਾ ਬੱਚਾ ਹਰ ਪਰਿਵਾਰ ਦਾ ਪੁੱਤ ਬਣਿਆ ਹਰ ਭੈਣ ਦਾ ਭਰਾ ਬਣਿਆ ਇਹ ਚੀਜ਼ਾਂ ਤਾਂ ਹੀ ਸੰਭਵ ਹੈ ਜੇ ਤੁਹਾਡੇ ਪੱਲੇ ਦੇ ਵਿੱਚ ਐਜੂਕੇਸ਼ਨ ਹੈ ਮੇਰੇ ਕੋਲੇ ਸਾਧਨਾਂ ਦੀ ਬੇਸ਼ੱਕ ਕਾਫੀ ਘਾਟ ਸੀ ਪਰੰਤੂ ਮੈਂ ਆਪਣੀ ਜਿੰਨੀ ਵੀ ਕਬੀਲਦਾਰੀ ਨੂੰ ਖਿੱਚ ਤੋ ਕੇ ਓਵਰਟਾਈਮ ਲਾ ਕੇ ਖੇਤੀ ਕਰਕੇ ਨੌਕਰੀ ਕਰਕੇ ਜਿੰਨਾ ਵੱਧ ਤੋਂ ਵੱਧ ਏਜੂਕੇਸ਼ਨ ਦੇ ਰਾਹ ਉਚਲੇ ਉਸ ਤੋਂ ਬਾਅਦ ਤੁਹਾਡਾ ਹੁੰਦਾ ਸ਼ੌਕ ਤੇਈ ਵਾਰੀ ਤੁਸੀਂ ਦੂਸਰੀ ਦਾ ਦੱਸਿਆ ਹੋਇਆ ਕਿਤਾਬ ਨੂੰ ਤੇਈ ਵਾਰੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਚੂਜ਼ ਕਰਦੇ ਹੋ ਤਾਂ ਕਰੋ ਤੁਸੀਂ ਜੋ ਵੀ ਮਰਜੀ ਜਿਹੜੀ ਮਰਜੀ ਲਾਈਨ ਚੁਣ ਲਓ ਪਰੰਤੂ ਉਹਨੂੰ 100% ਦੇਣਾ ਉਹਦੇ ਪਿੱਛੇ ਪੈ ਜਾਣਾ ਹੈ ਸਫਲਤਾ 100% ਮਿਲੂ ਸਾਡਾ ਇਹ ਪਿੰਡ ਬੇਸ਼ੱਕ ਮਾਨਸਾ ਜ਼ਿਲ੍ਹੇ ਦਾ ਪਛੜਿਆ ਪਿੰਡ ਕਹਿ ਦਿੰਦੇ ਨੇ ਪਰ ਅੱਜ ਤੁਸੀਂ ਮਾਨ ਕਹਿ ਸਕਦੇ ਹੋ ਅਸੀਂ ਗੂਗਲ ਤੇ ਸਰਚ ਮਾਰੂਗੇ ਤਾਂ ਆਪਾਂ ਪੰਜਾਬ ਤੋਂ ਵੀ ਪਹਿਲਾਂ ਦਿਖਾਈ ਦਿੰਦੇ ਆ ਇਹ ਮਾਨ ਆਪਾਂ ਨੂੰ ਉਸ ਬੱਚੇ ਦੇ ਰਾਹੀਂ ਮਿਲਿਆ ਤਾਂ ਉਹ ਤੋਂ ਤੁਸੀਂ ਵੀ ਪ੍ਰੇਰਣਾ ਲੈ ਕੇ ਤਾ ਜੋ ਮੈਂ ਵੀ ਕੱਲ ਨੂੰ ਇਹ ਕਹਿ ਸਕਾਂ ਮੈਂ ਇੱਕ ਸਿੱਧੂ ਖੋਇਆ ਤੇ ਮੇਰੇ ਕੋਲੇ 10 ਆ ਗਏ ਉਸੇ ਦਿਨ ਤਾਂ ਇਹਦੀ ਜ਼ਿੰਮੇਵਾਰੀ ਮੈਂ ਤੁਹਾਡੇ ਸਿਰਾਂ ਤੇ ਪਾ ਰਿਆਂ ਹਾਂ ਤੁਹਾਨੂੰ ਕਿਸੇ ਫੀਲਡ ਦੇ ਵਿੱਚ ਕੋਈ ਦਿੱਕਤ ਆਵੇ ਮੇਰੇ ਪਰਿਵਾਰ ਦੀ ਲੋੜ ਪਵੇ ਤਾਂ ਮੈਂ ਤੁਹਾਡੇ ਮਾਪਿਆਂ ਦੀ ਤਰ੍ਹਾਂ ਤੁਹਾਡੇ ਨਾਲ ਖੜਾ ਨਜ਼ਰ ਆਉਂਦਾ ਹਾਂ ਔਰ ਤੁਸੀਂ ਸਖਤ ਮਿਹਨਤ ਕਰਨੀ ਹੈ ਸਾਡਾ ਤੁਹਾਡੇ ਸਿਰ ਤੇ ਅਸ਼ੀਰਵਾਦ ਹੋਊਗਾ ਔਰ 7 ਦਿਨਾਂ ਦੇ ਕੈਂਪ ਨੂੰ ਵਧੀਆ ਢੰਗ ਨਾਲ ਪ੍ਰਚਾਰਨ ਲਈ ਮੈਂ ਤੁਹਾਡਾ ਔਰ ਸਾਰੇ ਸਟਾਫ ਦਾ ਧੰਨਵਾਦ ਕਰਦਾ ਹੋਇਆ ਤੁਹਾਨੂੰ ਸਭੇ ਸਾਂਝੋਂ ਵਾਹਿਗੁਰੂ ਜੀ ਦਾ ਸ਼ੁਕਰੀਆਵਾਦ